ਤੂੰ ਸਾਡੇ ਧਰਮ ਦਾ ਨਹੀਂ ਹੈਗਾ, ਸਾਡੇ ਧਰਮ ਦੇ ਬੰਦੇ ਤੈਨੂੰ ਛੱਡਣਗੇ ਨਹੀਂ। ਤੂੰ ਸਾਡੇ ਧਰਮ ਦੇ ਖਿਲਾਫ ਗੱਲਾਂ ਕਰਦਾ।
ਉਹ ਕੋਈ ਅਕਲ ਨੂੰ ਹੱਥ ਮਾਰ ਓਏ, ਅਕਲ ਨੂੰ ਹੱਥ ਮਾਰ ਓਏ। ਤੂੰ ਜ਼ਿਆਦੇ ਨਾ ਬੋਲ ਵੀਰੇ। ਜਿਹੜੇ ਤੇਰੇ ਨਾ ਦਿਮਾਗ ਦੇ ਵਿੱਚ ਭਰਿਆ ਹੋਇਆ ਕਚਰਾ, ਜੋ ਵੀ ਭਰਿਆ ਹੋਇਆ ਤੇਰੇ ਦਿਮਾਗ ਦੇ ਵਿੱਚ ਵੀ ਮੈਂ ਫਲਾਨੇ ਧਰਮ ਦਾ, ਫਲਾਨੇ ਮਜ਼ਹਬ ਦਾ, ਫਲਾਨੇ ਜਾਤ ਪਾਤ ਪੰਥ ਦਾ, ਜੋ ਵੀ ਹੈ, ਉਹ ਵੀਰੇ ਤੈਨੂੰ ਬਾਹਰੋਂ ਦਿੱਤਾ ਗਿਆ ਹੈ। ਬਾਹਰੋਂ ਤੇਰੇ ਦਿਮਾਗ 'ਚ ਭਰਤਾ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਪਰਿਵਾਰ ਨੇ ਜਾਂ ਹੋਰ ਯਾਰਾਂ ਦੋਸਤਾਂ ਨੇ ਤੇਰੇ ਦਿਮਾਗ 'ਚ ਭਰਤਾ। ਹੁਣ ਉਹ ਤੇਰੇ ਦਿਮਾਗ 'ਚ ਖੜਕੀ ਜਾਂਦਾ, ਖੜਕੀ ਜਾਂਦਾ, ਖੜਕੀ ਜਾਂਦਾ। ਹੁਣ ਤੈਨੂੰ ਐਂ ਡਰ ਲੱਗੀ ਜਾਂਦਾ ਵੀ ਹਾਏ, ਸਾਡੀ ਜਾਤ, ਸਾਡਾ ਮਜ਼ਹਬ, ਸਾਡਾ ਧਰਮ, ਸਾਡਾ ਪੰਥ ਖਤਰੇ 'ਚ ਹੈ। ਉਹ ਇਹ ਚੋਂ ਬਾਹਰ ਨਿਕਲ ਆ ਵੀਰੇ, ਇਹ ਚੋਂ ਬਾਹਰ ਨਿਕਲ ਆ। ਲੋਕ ਬੜੇ ਚੰਗੇ ਨੇ, ਉਹ ਤਾਂ ਮਿਲ ਵਰਤ ਕੇ ਰਹਿਣਾ ਚਾਹੁੰਦੇ ਨੇ। ਰਾਜਨੀਤਿਕ ਲੋਕਾਂ ਨੇ ਤੇਰੇ ਦਿਮਾਗ 'ਚ ਜੋ ਭਰਤਾ, ਉਹ ਤਾਂ ਸੱਤਾ 'ਚ ਆਉਣਾ ਚਾਹੁੰਦੇ ਨੇ, ਸੱਤਾ 'ਚ ਬੈਠੇ ਨੇ। ਜਿਹੜੇ ਨਹੀਂ ਬੈਠੇ ਉਹ ਬੈਠਣਾ ਚਾਹੁੰਦੇ ਆ, ਜਿਹੜੇ ਬੈਠੇ ਆ ਉਹ ਉੱਥੇ ਪੱਕੇ ਬਹਿਣਾ ਚਾਹੁੰਦੇ ਆ। ਇਸ ਕਰਕੇ ਉਹ ਤੁਹਾਡੇ ਦਿਮਾਗ 'ਚ ਭਰੀ ਤੁਰੇ ਜਾਂਦੇ ਨੇ, ਭਰੀ ਤੁਰੇ ਜਾਂਦੇ। ਤੇ ਤੂੰ ਮੇਰੇ ਵਰਗੇ ਨਾਲ ਲੜੀ ਜਾਣਾ ਗਾ, ਪੁੱਠਾ ਸਿੱਧਾ ਬੋਲੀ ਜਾਣਾ। ਉਹ ਭਰਾਵਾ, ਜੇ ਕੋਈ ਤੇਰੇ ਜਾਤ ਪਾਤ ਪੰਥ ਸੰਪਰਦਾਇ ਕਿਸੇ ਦਾ ਵੀ ਨਹੀਂ ਹੈਗਾ, ਉਹ ਤੋਂ ਨਫ਼ਰਤ ਨਾ ਕਰ ਓਏ, ਨਾ ਕਰ। ਜੇ ਤੇਰਾ ਇਹੀ ਹਾਲ ਰਿਹਾ, ਤੂੰ ਕਾਤਲ ਬਣ ਜਾਏਗਾ, ਤੂੰ ਤਾਂ ਕਤਲ ਕਰਿਆ ਕਰੇਗਾ ਲੋਕਾਂ ਦੇ। ਉਹ ਤੂੰ ਬਚ ਜਾ, ਤੈਨੂੰ ਦੱਸਾਂ ਗੱਲ ਮੈਂ। ਆ ਕੱਢ ਦੇ ਦਿਮਾਗ ਚੋਂ ਜਿਹੜੇ ਮਾੜੇ ਗੁਣ ਭਰੀ ਬੈਠਾ ਹੈ, ਤੂੜੀ ਭਰੀ ਬੈਠਾ ਹੈ। ਉਹ ਚੰਗੇ ਗੁਣ ਅਪਣਾ ਲਾ, ਚੰਗੇ ਗੁਣ, ਸਹਿਣਸ਼ੀਲਤਾ ਹੈ, ਦਇਆ, ਪ੍ਰੇਮ ਕਰਨਾ, ਆਹ ਕਿਹੜੇ ਕਿਹੜੇ ਗੁਣ ਹੁੰਦੇ ਨੇ, ਉਹ ਅਪਣਾ ਲਾ। ਇੰਨੇ ਮਹਾਂਪੁਰਸ਼ ਬੋਲੀ ਜਾਂਦੇ ਨੇ YouTube ਤੇ, ਉਹ ਦੇਖ ਲੈ, ਉਹ ਕਿੰਨਾ ਹੌਲਾ ਕਰਦੇ ਨੇ ਮਨ ਹੈ। ਉਹ ਕਹਿੰਦੇ ਨੇ ਵੀ ਤੁਸੀਂ ਭਾਈ ਪ੍ਰੇਮ ਨਾਲ ਰਹੋ, ਸਹਿਣਸ਼ੀਲਤਾ ਵਧਾਓ, ਤੁਸੀਂ ਕਿਸੇ ਦਾ ਮਾੜਾ ਨਾ ਕਰੋ। ਤੇ ਤੂੰ ਰਾਜਨੀਤਿਕ ਲੋਕਾਂ ਦੇ ਸਬਸਕ੍ਰਾਈਬ ਕਰਕੇ ਨਾ ਚੈਨਲ ਫਸਿਆ ਪਿਆ ਹੈ। ਨਿਕਲ ਜਾ ਬਾਹਰ ਇਹ ਚੋਂ, ਤੈਨੂੰ ਦੱਸਾਂ ਗੱਲ। ਇਹ ਤੈਨੂੰ ਮਰਵਾ ਦੇਣਗੇ, ਸ਼ਹੀਦ ਕਰਾਰ ਕਰਾ ਕੇ ਉੱਤੇ ਬਹਿ ਜਾਣਗੇ, ਕੁਰਸੀ ਡਾਹ ਕੇ ਸੱਤਾ ਦੇ ਵਿੱਚ ਆ ਜਾਣਗੇ। ਤੂੰ ਬਚ ਜਾ, ਤੂੰ ਬਚ ਜਾ ਬੰਦਿਆ, ਬਚ ਜਾ, ਇਹ ਤੈਨੂੰ ਮਰਵਾਉਣਾ ਚਾਹੁੰਦੇ ਨੇ। ਚੰਗਾ, ਮੈਂ ਤਾਂ ਕੁੱਤਾ ਭੌਂਕਦਾ।